ਜਿਹੜੇ ਚਾਈਨੀਜ਼ ਫੂਡ ਨੂੰ ਅਸੀਂ ਆਪੋ ਆਪਣੇ ਘਰਾਂ ਵਿੱਚ ਜਾ ਕੇ ਨੰਨੇ ਮੁੰਨੇ ਬੱਚਿਆਂ ਤੋਂ ਲੈ ਕੇ ਵੱਡੀ ਉਮਰ, ਜਵਾਨ ਔਰਤਾਂ, ਸਾਰਾ ਹੀ ਪਰਿਵਾਰ ਇਹਨਾਂ ਚਾਈਨੀਜ਼ ਖਾਣਾ ਦਾ ਆਨੰਦ ਮਾਣਦੇ ਹਾਂ, ਪਰੰਤੂ ਸ੍ਰੀ ਮੁਕਤਸਰ ਸਾਹਿਬ ਦੇ ਕੋਟਕਪੂਰਾ ਰੋਡ ਵਾਲੇ ਸੰਘਣੀ ਆਬਾਦੀ ਦੇ ਸ਼ਹਿਰੀ ਖੇਤਰ ਵਿੱਚ ਲੜਕਿਆਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਬਿਲਕੁਲ ਨਾਲ ਲੰਮੇ ਸਮੇਂ ਤੋਂ ਚੱਲ ਰਹੇ ਚਾਈਨੀਜ਼ ਫੂਡ ਕਾਰਨਰ ਵਾਲਿਆਂ ਦੁਆਰਾ ਆਮ ਲੋਕਾਂ ਨੂੰ ਗੰਦਗੀ ਪਰੋਸੇ ਜਾਣ ਦਾ ਇੱਕ ਹੈਰਾਨ ਕਰਨ ਵਾਲਾ ਵੀਡੀਓ ਸਾਹਮਣੇ ਆਇਆ ਹੈ। ਇਸ ਵੀਡੀਓ ਦੇ ਵਿੱਚ ਚਾਈਨੀਜ਼ ਫੂਡ ਕਾਰਨਰ ਵਾਲਾ ਵਿਅਕਤੀ ਫੂਡ ਕਾਰਨਰ ਵਿੱਚ ਵਰਤੇ ਜਾਣ ਵਾਲੇ ਬਰਤਨਾਂ ਨੂੰ ਸੀਵਰੇਜ ਦੇ ਪਾਣੀ ਵਿੱਚ ਰੱਖ ਕੇ ਧੋਂਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਘਟਨਾ ਦੀ ਵੀਡੀਓ ਬਣਾਉਣ ਵਾਲੇ ਦੋ ਭਰਾਵਾਂ ਵਿੱਕੀ ਸਿੰਘ ਅਤੇ ਪਾਲ ਸਿੰਘ ਨੇ ਮੀਡੀਆ ਟੀਮ ਨਾਲ ਗੱਲਬਾਤ ਕਰਦੇ ਦੱਸਿਆ ਕਿ ਬੀਤੀ ਰਾਤ ਲਗਭਗ ਸਾਢੇ ਦਸ ਵਜੇ ਜਦੋਂ ਉਹ ਇਸ ਚਾਈਨੀਜ਼ ਫੂਡ ਕਾਰਨਰ ਤੋਂ ਕੁਝ ਖਾਣ ਦੇ ਲਈ ਪਹੁੰਚੇ ਤਾਂ ਇਸ ਮੌਕੇ ਤੇ ਹਾਲਾਤਾਂ ਦੇ ਵਿੱਚ ਸੀਵਰੇਜ ਦੇ ਪਾਣੀ ਨਾਲ ਧੋਤੇ ਜਾ ਰਹੇ ਭਾਂਡਿਆਂ ਦਾ ਸੀਨ ਦੇਖ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ। ਦੋਵੇਂ ਭਰਾਵਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਇਸ ਮਾਮਲੇ ਦੀ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ ਤਾਂ ਜੋ ਲੋਕਾਂ ਨਾਲ ਅਜਿਹਾ ਉਹਨਾਂ ਦੀ ਸਿਹਤ ਨਾਲ ਖਿਲਵਾੜ ਨਾ ਹੋ ਸਕੇ।
ਹਾਂਜੀ, ਅਸੀਂ ਰਾਤ ਨੂੰ ਸਾਢੇ ਕੁ ਦਸ ਵਜੇ ਉੱਥੋਂ ਦੀ ਲੰਘ ਰਹੇ ਸੀ ਅਤੇ ਅਸੀਂ ਸੋਚਿਆ ਵੀ ਇਹਨਾਂ ਤੋਂ ਕੁਝ ਖਾਈਏ, ਜਿਹੜੇ ਬਰਗਰ ਵਗੈਰਾ ਵੇਚਦੇ ਆ, ਜੋ ਵੀ ਰੇਹੜੀ ਲਾਉਂਦੇ ਆ।
ਜੀ।
ਪਰ ਜਦੋਂ ਅਸੀਂ ਵੇਖਿਆ ਵੀ ਉਹ ਜਿਹੜੇ ਭਾਂਡੇ ਉੱਥੇ ਹੀ ਸੀਵਰੇਜ ਦਾ ਪਾਣੀ ਖੜ੍ਹਾ ਸੀ, ਉਹਦੇ ਵਿੱਚ ਹੀ ਭਾਂਡੇ ਧੋਈ ਜਾਂਦੇ ਸੀ। ਅਤੇ ਫਿਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਬਾਈ ਤੁਸੀਂ ਇਹ ਕੰਮ ਗਲਤ ਕਰ ਰਹੇ ਹੋ, ਅਤੇ ਫਿਰ ਉਹਨਾਂ ਸਾ ਉਹਨਾਂ ਨੇ ਸਾਨੂੰ ਉਸ ਗੱਲ ਦਾ ਕੋਈ ਠੋਸ ਜਵਾਬ ਨਹੀਂ ਦਿੱਤਾ।
ਕਿਹੜੇ ਰੋਡ ਦੀ ਘਟਨਾ ਵੀਰ ਜੀ ਇਹ?
ਇਹ ਕੋਟਕਪੂਰਾ ਰੋਡ ਦੀ ਮੁੰਡਿਆਂ ਵਾਲੇ ਸਕੂਲ ਦੇ ਨਾਲ ਜੋ।
ਤੁਹਾਡੇ ਨਾਲ ਕੌਣ ਸੀ ਉਸ ਵੇਲੇ?
ਮੇਰੇ ਨਾਲ ਮੇਰਾ ਵੱਡਾ ਭਰਾ ਪਾਲ ਸਿੰਘ ਸੀ, ਅਸੀਂ ਦੋਨੇ ਜਾਣੇ ਆ ਰਹੇ ਸੀ।
ਅਹ ਤੁਸੀਂ ਨਾਲ ਸੀ ਵੀਰ ਜੀ ਉਸ ਵੇਲੇ?
ਹਾਂਜੀ ਹਾਂਜੀ ਬਾਈ ਜੀ, ਅਸੀਂ ਬਿਲਕੁਲ ਨਾਲ ਸੀਗੇ ਅਤੇ ਕੋਈ ਨਹੀਂ, ਇਹ ਬ੍ਰਦਰ ਆ ਛੋਟਾ, ਕਹਿੰਦਾ ਕੋਈ ਖਾ ਕੇ ਆਈਏ ਬਾਜ਼ਾਰ।
ਤੇ ਕੀ ਗੱਲ ਹੋਈ ਵੀਰ ਜੀ ਉੱਥੇ?
ਅਸੀਂ ਗਏ ਅਤੇ ਤਕਰੀਬਨ ਰਾਤ ਸਾਢੇ ਕੁ ਦਸ ਦਾ ਟਾਈਮ ਸੀਗਾ ਅਤੇ ਵੇਖਿਆ ਵੀ ਯਾਰ ਇਹ ਤਾਂ ਮੈਂ ਲਾਇਆ ਹਿਸਾਬ, ਮੈਂ ਕਿਹਾ ਯਾਰ ਇੰਨੇ ਸ਼ਹਿਰ ਦੇ ਵਧੀਆ ਵਧੀਆ ਚੰਗੇ ਚੰਗੇ ਬੰਦੇ ਇੱਥੋਂ ਸਮਾਨ ਲੈ ਕੇ ਜਾਂਦੇ ਆ ਅਤੇ ਮੈਂ ਕਿਹਾ ਲੋਕਾਂ ਨੂੰ ਤਾਂ ਗੰਦ ਹੀ ਖਵਾਈ ਜਾਂਦੇ ਯਾਰ, ਧਿਆਨ ਹੀ ਹੈ ਨਹੀਂ ਕਿਸੇ ਦਾ।
ਇਹ ਇਹ ਕਿੰਨ ਅੱਜ ਅਠਾਰਾਂ ਤਰੀਕ ਹੋ ਗਈ ਹੈ, ਕਿੰਨੀ ਤਰੀਕ ਦੀ ਹੈ?
ਇਹ ਸਤਾਰਾਂ ਤਰੀਕ ਰਾਤ ਨੂੰ ਤਕਰੀਬਨ ਦਸ ਸਾਢੇ ਦਸ ਦਾ ਟਾਈਮ ਸੀ।
ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਚਾਹੋਗੇ ਇਸ ਮਾਮਲੇ?
ਉਹ ਬੇਨਤੀ ਆ ਵੀ ਇਹਨਾਂ ਕਨੀ ਧਿਆਨ ਦਿੱਤਾ ਜਾਵੇ, ਆ ਜਿਹੜੇ ਪਰਦੇਸੀ ਇੱਥੇ ਆ ਕੇ ਲੋਕਾਂ ਨੂੰ ਗੰਦ ਖਵਾਈ ਜਾਂਦੇ ਆ।
ਜਿਹੜੇ ਚਾਈਨੀਜ਼ ਫੂਡ ਨੂੰ ਅਸੀਂ ਆਪੋ ਆਪਣੇ ਘਰਾਂ ਵਿੱਚ ਜਾ ਕੇ ਨੰਨੇ ਮੁੰਨੇ ਬੱਚਿਆਂ ਤੋਂ ਲੈ ਕੇ ਵੱਡੀ ਉਮਰ, ਜਵਾਨ ਔਰਤਾਂ, ਸਾਰਾ ਹੀ ਪਰਿਵਾਰ ਇਹਨਾਂ ਚਾਈਨੀਜ਼ ਖਾਣਾ ਦਾ ਆਨੰਦ ਮਾਣਦੇ ਹਾਂ, ਪਰੰਤੂ ਸ੍ਰੀ ਮੁਕਤਸਰ ਸਾਹਿਬ ਦੇ ਕੋਟਕਪੂਰਾ ਰੋਡ ਵਾਲੇ ਸੰਘਣੀ ਆਬਾਦੀ ਦੇ ਸ਼ਹਿਰੀ ਖੇਤਰ ਵਿੱਚ ਲੜਕਿਆਂ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਬਿਲਕੁਲ ਨਾਲ ਲੰਮੇ ਸਮੇਂ ਤੋਂ ਚੱਲ ਰਹੇ ਚਾਈਨੀਜ਼ ਫੂਡ ਕਾਰਨਰ ਵਾਲਿਆਂ ਦੁਆਰਾ ਆਮ ਲੋਕਾਂ ਨੂੰ ਗੰਦਗੀ ਪਰੋਸੇ ਜਾਣ ਦਾ ਇੱਕ ਹੈਰਾਨ ਕਰਨ ਵਾਲਾ ਵੀਡੀਓ ਸਾਹਮਣੇ ਆਇਆ ਹੈ। ਇਸ ਵੀਡੀਓ ਦੇ ਵਿੱਚ ਚਾਈਨੀਜ਼ ਫੂਡ ਕਾਰਨਰ ਵਾਲਾ ਵਿਅਕਤੀ ਫੂਡ ਕਾਰਨਰ ਵਿੱਚ ਵਰਤੇ ਜਾਣ ਵਾਲੇ ਬਰਤਨਾਂ ਨੂੰ ਸੀਵਰੇਜ ਦੇ ਪਾਣੀ ਵਿੱਚ ਰੱਖ ਕੇ ਧੋਂਦਾ ਹੋਇਆ ਨਜ਼ਰ ਆ ਰਿਹਾ ਹੈ। ਇਸ ਘਟਨਾ ਦੀ ਵੀਡੀਓ ਬਣਾਉਣ ਵਾਲੇ ਦੋ ਭਰਾਵਾਂ ਵਿੱਕੀ ਸਿੰਘ ਅਤੇ ਪਾਲ ਸਿੰਘ ਨੇ ਮੀਡੀਆ ਟੀਮ ਨਾਲ ਗੱਲਬਾਤ ਕਰਦੇ ਦੱਸਿਆ ਕਿ ਬੀਤੀ ਰਾਤ ਲਗਭਗ ਸਾਢੇ ਦਸ ਵਜੇ ਜਦੋਂ ਉਹ ਇਸ ਚਾਈਨੀਜ਼ ਫੂਡ ਕਾਰਨਰ ਤੋਂ ਕੁਝ ਖਾਣ ਦੇ ਲਈ ਪਹੁੰਚੇ ਤਾਂ ਇਸ ਮੌਕੇ ਤੇ ਹਾਲਾਤਾਂ ਦੇ ਵਿੱਚ ਸੀਵਰੇਜ ਦੇ ਪਾਣੀ ਨਾਲ ਧੋਤੇ ਜਾ ਰਹੇ ਭਾਂਡਿਆਂ ਦਾ ਸੀਨ ਦੇਖ ਕੇ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ। ਦੋਵੇਂ ਭਰਾਵਾਂ ਨੇ ਜ਼ਿਲ੍ਹਾ ਪ੍ਰਸ਼ਾਸਨ ਤੋਂ ਇਸ ਮਾਮਲੇ ਦੀ ਸਖਤ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ ਤਾਂ ਜੋ ਲੋਕਾਂ ਨਾਲ ਅਜਿਹਾ ਉਹਨਾਂ ਦੀ ਸਿਹਤ ਨਾਲ ਖਿਲਵਾੜ ਨਾ ਹੋ ਸਕੇ।
ਹਾਂਜੀ, ਅਸੀਂ ਰਾਤ ਨੂੰ ਸਾਢੇ ਕੁ ਦਸ ਵਜੇ ਉੱਥੋਂ ਦੀ ਲੰਘ ਰਹੇ ਸੀ ਅਤੇ ਅਸੀਂ ਸੋਚਿਆ ਵੀ ਇਹਨਾਂ ਤੋਂ ਕੁਝ ਖਾਈਏ, ਜਿਹੜੇ ਬਰਗਰ ਵਗੈਰਾ ਵੇਚਦੇ ਆ, ਜੋ ਵੀ ਰੇਹੜੀ ਲਾਉਂਦੇ ਆ।
ਜੀ।
ਪਰ ਜਦੋਂ ਅਸੀਂ ਵੇਖਿਆ ਵੀ ਉਹ ਜਿਹੜੇ ਭਾਂਡੇ ਉੱਥੇ ਹੀ ਸੀਵਰੇਜ ਦਾ ਪਾਣੀ ਖੜ੍ਹਾ ਸੀ, ਉਹਦੇ ਵਿੱਚ ਹੀ ਭਾਂਡੇ ਧੋਈ ਜਾਂਦੇ ਸੀ। ਅਤੇ ਫਿਰ ਅਸੀਂ ਉਹਨਾਂ ਨੂੰ ਪੁੱਛਿਆ ਵੀ ਬਾਈ ਤੁਸੀਂ ਇਹ ਕੰਮ ਗਲਤ ਕਰ ਰਹੇ ਹੋ, ਅਤੇ ਫਿਰ ਉਹਨਾਂ ਸਾ ਉਹਨਾਂ ਨੇ ਸਾਨੂੰ ਉਸ ਗੱਲ ਦਾ ਕੋਈ ਠੋਸ ਜਵਾਬ ਨਹੀਂ ਦਿੱਤਾ।
ਕਿਹੜੇ ਰੋਡ ਦੀ ਘਟਨਾ ਵੀਰ ਜੀ ਇਹ?
ਇਹ ਕੋਟਕਪੂਰਾ ਰੋਡ ਦੀ ਮੁੰਡਿਆਂ ਵਾਲੇ ਸਕੂਲ ਦੇ ਨਾਲ ਜੋ।
ਤੁਹਾਡੇ ਨਾਲ ਕੌਣ ਸੀ ਉਸ ਵੇਲੇ?
ਮੇਰੇ ਨਾਲ ਮੇਰਾ ਵੱਡਾ ਭਰਾ ਪਾਲ ਸਿੰਘ ਸੀ, ਅਸੀਂ ਦੋਨੇ ਜਾਣੇ ਆ ਰਹੇ ਸੀ।
ਅਹ ਤੁਸੀਂ ਨਾਲ ਸੀ ਵੀਰ ਜੀ ਉਸ ਵੇਲੇ?
ਹਾਂਜੀ ਹਾਂਜੀ ਬਾਈ ਜੀ, ਅਸੀਂ ਬਿਲਕੁਲ ਨਾਲ ਸੀਗੇ ਅਤੇ ਕੋਈ ਨਹੀਂ, ਇਹ ਬ੍ਰਦਰ ਆ ਛੋਟਾ, ਕਹਿੰਦਾ ਕੋਈ ਖਾ ਕੇ ਆਈਏ ਬਾਜ਼ਾਰ।
ਤੇ ਕੀ ਗੱਲ ਹੋਈ ਵੀਰ ਜੀ ਉੱਥੇ?
ਅਸੀਂ ਗਏ ਅਤੇ ਤਕਰੀਬਨ ਰਾਤ ਸਾਢੇ ਕੁ ਦਸ ਦਾ ਟਾਈਮ ਸੀਗਾ ਅਤੇ ਵੇਖਿਆ ਵੀ ਯਾਰ ਇਹ ਤਾਂ ਮੈਂ ਲਾਇਆ ਹਿਸਾਬ, ਮੈਂ ਕਿਹਾ ਯਾਰ ਇੰਨੇ ਸ਼ਹਿਰ ਦੇ ਵਧੀਆ ਵਧੀਆ ਚੰਗੇ ਚੰਗੇ ਬੰਦੇ ਇੱਥੋਂ ਸਮਾਨ ਲੈ ਕੇ ਜਾਂਦੇ ਆ ਅਤੇ ਮੈਂ ਕਿਹਾ ਲੋਕਾਂ ਨੂੰ ਤਾਂ ਗੰਦ ਹੀ ਖਵਾਈ ਜਾਂਦੇ ਯਾਰ, ਧਿਆਨ ਹੀ ਹੈ ਨਹੀਂ ਕਿਸੇ ਦਾ।
ਇਹ ਇਹ ਕਿੰਨ ਅੱਜ ਅਠਾਰਾਂ ਤਰੀਕ ਹੋ ਗਈ ਹੈ, ਕਿੰਨੀ ਤਰੀਕ ਦੀ ਹੈ?
ਇਹ ਸਤਾਰਾਂ ਤਰੀਕ ਰਾਤ ਨੂੰ ਤਕਰੀਬਨ ਦਸ ਸਾਢੇ ਦਸ ਦਾ ਟਾਈਮ ਸੀ।
ਤੇ ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਚਾਹੋਗੇ ਇਸ ਮਾਮਲੇ?
ਉਹ ਬੇਨਤੀ ਆ ਵੀ ਇਹਨਾਂ ਕਨੀ ਧਿਆਨ ਦਿੱਤਾ ਜਾਵੇ, ਆਹ ਜਿਹੜੇ ਪਰਦੇਸੀ ਇੱਥੇ ਆ ਕੇ ਲੋਕਾਂ ਨੂੰ ਗੰਦ ਖਵਾਈ ਜਾਂਦੇ ਆ।